ਹੈਲੋ, ਸਤਿ ਸ਼੍ਰੀ ਅਕਾਲ ਜੀ। ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਤੁਹਾਡੇ ਵਾਸਤੇ ਇੱਕ ਹੋਰ ਪਫ ਦਾ ਕੰਮ ਲੈ ਕੇ ਹਾਜ਼ਰ ਹੋਏ ਹਾਂ। ਬਹੁਤ ਸੋਹਣਾ ਜਿਹਾ ਡਿਜ਼ਾਈਨ ਹੈ, ਸੋਹਣਾ ਜਿਹਾ ਕੱਪੜਾ ਹੈ, ਬਹੁਤ ਸੋਹਣਾ ਕੰਮ ਹੈ। ਹੈਵੀ ਕਰਾਉਣਾ, ਹਲਕਾ ਕਰਵਾਉਣਾ ਤੁਹਾਡੀ ਇੱਛਾ ਰਹੂਗੀ। ਇਸ ਤਰ੍ਹਾਂ ਆਪਾਂ ਨੇ ਕੀਤਾ ਹੋਇਆ ਇਹਦੇ ਘੇਰੇ ਤੇ ਕੰਮ, ਮੋਰਨੀਆਂ ਵਾਲਾ ਡਿਜ਼ਾਈਨ ਹੈ ਇਹ। ਕਲਰ ਦੇਖੋ ਕਿੰਨੇ ਸੋਹਣੇ ਪਾਏ ਹੋਏ ਨੇ, ਬਹੁਤ ਸੋਹਣੀ ਚੀਜ਼ ਬਣੀ ਹੋਈ ਹੈ, ਸਫਾਈ ਬਹੁਤ ਜ਼ਿਆਦਾ। ਇਸ ਤਰ੍ਹਾਂ ਆਪਾਂ ਨੇ ਕੀਤਾ ਇਹਦੇ ਬਾਜੂ ਤੇ। ਬਾਜੂ ਤੇ ਆਪਾਂ ਨੇ ਹਲਕਾ ਕੰਮ ਰੱਖਿਆ ਹੋਇਆ। ਹਲਕਾ ਕਰਾਉਣਾ, ਹੈਵੀ ਕਰਾਉਣਾ ਤੁਹਾਡੀ ਇੱਛਾ ਰਹੂਗੀ। ਤੇ ਉਸ ਤੋਂ ਬਾਅਦ ਆਪਾਂ ਨੇ ਦੇਖੋ ਘੇਰੇ ਦੇ ਉੱਤੇ ਦੋ ਮੋਰਨੀਆਂ ਦਿੱਤੀਆਂ ਹੋਈਆਂ ਨੇ। ਇਸ ਤਰ੍ਹਾਂ ਆਪਾਂ ਨੇ ਇਹਦੀ ਸਲਵਾਰ ਤੇ ਮੋਰਨੀ ਦਿੱਤੀ ਹੋਈ ਹੈ। ਉਸ ਤਰ੍ਹਾਂ ਬਾਜੂ ਵਾਲਾ ਕੰਮ ਕਰਕੇ ਨਾ ਮੋਰਨੀ ਦਿੱਤੀ ਹੋਈ ਹੈ। ਇਹ ਆਪਣੇ ਕੰਟਰਾਸਟ ਦੇ ਵਿੱਚ ਰੱਖਿਆ ਹੋਇਆ। ਇਹ ਕਲਰ ਇੰਨਾ ਜ਼ਿਆਦਾ ਟ੍ਰੈਂਡ ਦੇ ਵਿੱਚ ਹੈ, ਬਹੁਤ ਜ਼ਿਆਦਾ ਟ੍ਰੈਂਡ ਦੇ ਵਿੱਚ ਚੱਲ ਰਿਹਾ। ਇਸ ਤਰ੍ਹਾਂ ਦਾ ਬਣਵਾਉਣਾ ਚਾਹੁੰਦੇ ਹੋ ਤੁਸੀਂ ਤਾਂ ਇਸ ਤਰ੍ਹਾਂ ਦਾ ਵੀ ਬਣਵਾ ਸਕਦੇ ਹੋ। ਅਗਰ ਤੁਹਾਡੇ ਕੋਲ ਆਪਣਾ ਡਿਜ਼ਾਈਨ ਹੈਗਾ ਤਾਂ ਉਹ ਦੇ ਕੇ ਵੀ ਤੁਸੀਂ ਆਪਣਾ ਸੂਟ ਬਣਵਾ ਸਕਦੇ ਹੋ। ਕੱਪੜਾ ਇਹ ਵੀ ਬਹੁਤ ਸੋਹਣਾ ਕੱਪੜਾ ਫਿਓਨਾ ਹੈ, ਪਿਓਰ ਫਿਓਨਾ ਹੈਗੀ ਹੈ ਇਹ। ਤੇ ਹਾਂਜੀ, ਇਹਦੇ ਲਾਈਨਿੰਗ ਜ਼ਰੂਰ ਲੱਗੂਗੀ। ਕੱਪੜਾ ਬਹੁਤ ਸੋਹਣਾ, ਛਣਨ ਛੁਣਨ ਦੀ ਆਪਣੀ ਫੁੱਲ ਗਾਰੰਟੀ ਹੈ। ਇੱਕ ਸੂਟ ਆਪਾਂ ਹੋਰ ਤੁਹਾਨੂੰ ਦਿਖਾ ਰਹੇ ਹਾਂ। ਇਹ ਵੀ ਆਰੀ ਪਲੱਸ ਹੈਂਡ ਵਰਕ ਦਾ ਕੰਮ ਹੈ। ਬਹੁਤ ਸੋਹਣੀ ਚੀਜ਼ ਬਣੀ ਹੈ ਇਹ ਵੀ, ਦੇਖੋ ਧਿਆਨ ਨਾਲ ਤੁਸੀਂ। ਇਸ ਤਰ੍ਹਾਂ ਇਹਦੇ ਦੋ ਕਲੀਆਂ ਜਾਂਦੀਆਂ ਨੇ। ਇਸ ਤਰ੍ਹਾਂ ਆਪਾਂ ਨੇ ਇੱਥੇ ਆ ਕੇ ਡੱਬਾ ਬਣਾ ਦਿੱਤਾ ਤੇ ਇਸ ਤਰ੍ਹਾਂ ਇਹਦੇ ਛੋਟੇ ਛੋਟੇ ਫਲਾਵਰਸ ਵਿਦ ਮੋਤੀ ਦਾ ਤੇ ਸਿੱਪੀ ਦਾ ਵੀ ਕੰਮ ਦਿੱਤਾ ਹੋਇਆ। ਬਹੁਤ ਸੋਹਣੀ ਚੀਜ਼ ਹੈ। ਇਹ ਕੱਪੜਾ ਹੈਗਾ ਜੀ ਪੇਪਰ ਸਿਲਕ, ਬਹੁਤ ਵਧੀਆ ਕੱਪੜਾ, ਨਾ ਇਹਦੇ ਕੋਈ ਬੁਰ ਆਵੇ ਨਾ ਹੀ ਛਣੇ, ਬਹੁਤ ਵਧੀਆ ਕੱਪੜਾ ਹੈ। ਤੁਸੀਂ ਇਹਦੇ ਤੇ ਭਾਰੇ ਤੋਂ ਭਾਰਾ ਕੰਮ ਵੀ ਹੈਂਡ ਵਰਕ ਦਾ ਕਰਵਾ ਸਕਦੇ ਹੋ, ਕੋਈ ਪ੍ਰੋਬਲਮ ਨਹੀਂ। ਇਸ ਤਰ੍ਹਾਂ ਆਪਾਂ ਇਹਨੂੰ ਹਲਕੀ ਜਿਹੀ ਨਾ ਇਹ ਮੋਤੀ ਵਾਲੀ ਲੇਸ ਦੇ ਕੇ ਨਾ ਤੇ ਇਹਨੂੰ ਫਿਨਿਸ਼ਿੰਗ ਦਿੱਤੀ ਹੋਈ ਹੈ। ਇਸ ਤੋਂ ਵੀ ਜ਼ਿਆਦਾ ਸੋਹਣਾ ਲੱਗਣ ਲੱਗ ਜਾਂਦਾ ਇਸ ਤਰ੍ਹਾਂ ਫਿਨਿਸ਼ਿੰਗ ਦੇਣ ਨਾਲ। ਇਸ ਤਰ੍ਹਾਂ ਇਹਦੇ ਆਪਾਂ ਘੇਰੇ ਤੇ ਫਿਨਿਸ਼ਿੰਗ ਦਿੱਤੀ ਹੋਈ ਹੈ। ਇਹਨੂੰ ਦੇਖੋ, ਗੁੰਮ ਪਾਈਪਿੰਗ ਲਾ ਕੇ ਨਾ ਇਸ ਤਰ੍ਹਾਂ ਫਿਨਿਸ਼ਿੰਗ ਦਿੱਤੀ ਹੋਈ ਹੈ। ਬਹੁਤ ਸੋਹਣੀ ਚੀਜ਼ ਬਣ ਕੇ ਰੈਡੀ ਹੋਈ ਹੈ। ਤੇ ਸਲਵਾਰ ਆਪਾਂ ਇਹਦੀ ਇਸ ਤਰ੍ਹਾਂ ਦੀ ਰੱਖੀ ਹੋਈ ਹੈ। ਦੇਖੋ ਧਿਆਨ ਨਾਲ, ਸਲਵਾਰ ਤੇ ਵੀ ਆਪਾਂ ਨੇ ਇਸ ਤਰ੍ਹਾਂ ਹਲਕੀ ਜਿਹੀ ਉਹ ਘੇਰੇ ਨਾਲ ਦੀ, ਉਹ ਬਾਜੂ ਨਾਲ ਦੀ ਸੇਮ ਬਣਾਈ ਹੋਈ ਹੈ। ਬਹੁਤ ਵਧੀਆ ਕੱਪੜਾ ਹੈ, ਬਹੁਤ ਵਧੀਆ ਡਿਜ਼ਾਈਨ ਹੈ। ਇਹ ਡਿਜ਼ਾਈਨ ਦੇ ਆਪਾਂ ਦੋ ਤਿੰਨ ਸੂਟ ਬਣਾ ਕੇ ਪਹਿਲਾਂ ਵੀ ਕੱਢ ਦਿੱਤੇ ਆ। ਤੁਹਾਨੂੰ ਪਸੰਦ ਹੈ ਤਾਂ ਤੁਸੀਂ ਮੇਰੇ ਨੰਬਰ ਦੇ ਉੱਤੇ ਮੈਨੂੰ ਕਾਲ ਕਰਕੇ ਪੁੱਛ ਸਕਦੇ ਹੋ, ਰੇਟ ਵੀ ਪੁੱਛ ਸਕਦੇ ਹੋ ਤੇ ਆਰਡਰ ਵੀ ਦੇ ਸਕਦੇ ਹੋ ਬੇਫਿਕਰ ਹੋ ਕੇ। ਕੋਈ ਠੱਗੀ ਵਾਲਾ ਕੰਮ ਨਹੀਂ ਆਪਣਾ ਤੇ ਰੇਟ ਵੀ ਆਪਣਾ ਸਹੀ ਸਹੀ ਹੋਊਗਾ ਜੀ। ਬਹੁਤ ਬਹੁਤ ਧੰਨਵਾਦ ਵੀਡੀਓ ਦੇਖਣ ਲਈ। ਚੈਨਲ ਨੂੰ ਸਬਸਕ੍ਰਾਈਬ ਕਰਿਓ, ਬੈਲ ਆਈਕਨ ਦਾ ਬਟਨ ਦਬਾ ਦਿਓ, ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੂਗਾ। Bye bye.